ਵੱਡੇ ਦਾ ਸੁਭਾਅ ਹੁੰਦਾ ਛੋਟੇ ਦੀ ਬੇਅਦਬੀ ਨੂੰ ਜਰ ਜਾਣਾ। ਇਹ ਵੀ ਵੱਡਾ ਪੁਣਾ ਮਨੁੱਖ ਵਿੱਚ ਕਿ ਆਪਣੇ ਤੋਂ ਮਾੜੇ ਦੀ ਕੀਤੀ ਬੇਅਦਬੀ ਨੂੰ ਵੀ ਵੱਡਾ ਹੌਸਲਾ ਕਰਕੇ ਜਰ ਜਾਣਾ। ਸ਼ਕਤੀ ਹੋਣੀ, ਤਾਕਤ ਹੋਣੀ ਉਹਨੂੰ ਭੰਨਣ ਤੋੜਨ ਦੀ, ਮਾਰਨ ਦੀ, ਦੁੱਖ ਦੇਣ ਦੀ, ਵੱਟਾ ਲੈਣ ਦੀ, ਪਰ ਕਹਿਣਾ ਨਾ, ਇਹ ਵਿਚਾਰਾ ਕਮ ਅਕਲ ਹੈ, ਇਹਨੂੰ ਸਮਝ ਨਹੀਂ, ਇਹਦੇ ਕੋਲੋਂ ਤਾਂ ਹੋ ਗਈ ਤੇ ਜੇ ਮੈਂ ਵੀ ਇਸੇ ਤਰ੍ਹਾਂ ਕਰਾਂ ਤੇ ਇਹਦੇ ਨਾਲ ਮੇਰਾ ਫਰਕ ਕੀ ਹੋਇਆ? ਜਰ ਲੈਣਾ ਵੱਡਾ ਹੌਸਲਾ, ਜੇਰਾ। ਫਰੀਦਾ ਦਰਵੇਸ਼ਾਂ ਨੂੰ ਲੋੜ ਹੈ ਰੁੱਖਾਂ ਦੀ ਜੀਰਾਨ। ਰੱਬ ਦੇ ਪਿਆਰਿਆਂ ਨੂੰ ਤਾਂ ਰੁੱਖ ਵਰਗਾ ਜੇਰਾ ਚਾਹੀਦਾ, ਰੁੱਖ ਵਰਗਾ, ਬਿਰਛ ਵਰਗਾ। ਸ਼ਸਤਰ ਤੀਖਣ ਕਾਟ ਡਾਰਿਓ ਮਨ ਨਾ ਕੀਨੋ ਰੋਸ। ਇੱਟਾਂ ਮਾਰੀਏ ਨਾ ਇੱਟਾਂ ਤੇ ਬੇਰੀ ਬੇਰ ਦਿੰਦੀ ਹੈ ਖਾਣ ਨੂੰ। ਜੇ ਸੋਟਾ ਵਗਾ ਕੇ ਮਾਰੀਏ ਤਾਂ ਅੰਬ ਛਕਣ ਵਾਸਤੇ ਅੰਬ ਦਿੰਦਾ, ਲੈ ਵੇ ਤੂੰ ਸੋਟੇ ਮਾਰ ਤੇ ਮੇਰੇ ਕੋਲੋਂ ਫਲ ਖਾ ਲੈ। ਇਹ ਹੈ ਰੁੱਖਾਂ ਦਾ ਜੇਰਾ, ਬੜੀ ਔਖੀ ਗੱਲ ਹੈ। ਮਹਾਂਪੁਰਸ਼ ਤੇ ਵੱਡੇ ਕੁਛ ਕਹਾ ਲੈਣਾ ਬੜਾ ਸੌਖਾ ਹੈ, ਪਰ ਉਹ ਜੀਵਨ ਮਿਲਣਾ ਬੜੀ ਮੁਸ਼ਕਲ ਗੱਲ ਹੈ, ਔਖੀ ਗੱਲ ਹੈ।